एपी24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼ਹੀਦਾ ਦੀ ਪਵਿੱਤਰ ਧਰਤੀ ਸ਼੍ਰੀ ਫਤਿਹਗੜ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਸ ਮੈਂਬਰਸ਼ਿਪ ਭਰਤੀ ਮੁਹਿੰਮ ਵਿੱਚ ਵਿਕਰਮਜੀਤ ਸਿੰਘ ਖਾਲਸਾ ਅਤੇ ਯੂਥ ਅਕਾਲੀ ਦਲ ਦੇ ਕੌਮੀ ਪ੍ਰਧਾਨ ਸਰਪਜੀਤ ਸਿੰਘ ਝਿੰਜਰ ਨੇ ਕਿਹਾ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੋਣ ਦੇ ਨਾਲ ਨਾਲ ਸੂਬੇ ਭਰ ਦੇ ਕਿਸਾਨਾਂ ਅਤੇ ਲੋਕਾਂ ਦੇ ਹੱਕਾਂ ਦੀ ਆਵਾਜ਼ ਨੂੰ ਬੁਲੰਦ ਕਰਦੀ ਆ ਰਹੀ ਹੈ ਤੇ ਅਕਾਲੀ ਦਲ ਨੂੰ ਹੋਰ ਵਧੇਰੇ ਮਜ਼ਬੂਤ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁੱਬੇ ਭਰ ਵਿੱਚ ਮੈਂਬਰਸ਼ਿਪ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ ਤਾਂ ਜੋ ਪੰਜਾਬ ਦੀ ਖੇਤਰੀ ਪਾਰਟੀ ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾ ਸਕੇ ਏਪੀ24 ਤੋਂ ਨਿਤੀਸ਼ ਗੋਤਮ ਦੀ ਖਾਸ ਰਿਪੋਰਟ ਸਰ ਵੈਰੂਨ ਜੀ ਕੀ ਫਤਿਹ ਸੋ ਅੱਜ ਸ਼੍ਰੀਦਾ ਦੇ ਭਰਤੀ ਸੰਤਨ ਬਾਬਾ ਜੋਰਾਵਰ ਸਿੰਘ ਜੀ ਸੰਤਨ ਬਾਬਾ ਫਤਿਹ ਸਿੰਘ ਜੀ ਧਨਮਤਾ ਕੁਜਰਕੋਲ ਜੀ ਚਨਸ਼ੋ ਭਾਪਾ ਭਰਤੀ ਦੇ ਸ਼੍ਰੋਮਣੀ ਅਕਾਲ ਜਲਦੀ ਜਿਹੜੀ ਭਰਤੀ ਮੁਹਿੰਮ ਹੈ ਉਹਦੀ ਸ਼ੁਰੂਆਤ ਕੀਤੀ ਗਈ ਹੈ ਜਿਸਦੇ ਲਈ ਸ਼ੁਰੂਆਤ ਕਰਾਉਣ ਲਈ ਵਿਸ਼ੇਸ਼ ਤੌਰ ਤੇ ਸਾਡੇ ਜ਼ਿਲ੍ਹੇ ਦੇ ਜਰਬਰ ਜੋ ਮਾਨਯੋਗ ਪਾਰਟੀ ਬਲੋਂ ਲਾਏ ਗਏ ਨੇ ਸਰਦਾਰ ਵਿਕਰਮ ਸਿੰਘ ਖਾਲਸਾ ਜੀ ਅਤੇ ਉਹਨਾਂ ਦੇ ਨਾਲ ਸਰਦਾਰ ਪਰਮਜੀਤ ਸਿੰਘ ਢਿੱਲੋਂ ਜੀ ਵਿਸ਼ੇਸ਼ ਤੌਰ ਤੇ ਅੱਜ ਜ਼ਿਲ੍ਹੇ ਦੀ ਭਰਤੀ ਸ਼ੁਰੂਆਤ ਕਰਾਉਣ ਲਈ ਪਹੁੰਚੇ ਨੇ ਉਹਨਾਂ ਦੇ ਨਾਲ ਸਰਦਾਰ ਰਾਵ ਪਰਵਾਰਾ ਸਿੰਘ ਗੁਰੂ ਜੀ ਅਤੇ ਵਿਸ਼ੇਸ਼ ਤੌਰ ਤੇ ਮੌਜੂਦ ਨੇ ਸਦਾ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ ਵਿਸ਼ੇਸ਼ ਤੌਰ ਤੇ ਮੌਜੂਦ ਨੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸੰਜੀਤ ਸਿੰਘ ਚਰਾਥਲ ਜੀ ਵਿਸ਼ੇਸ਼ ਤੌਰ ਤੇ ਮੌਜੂਦ ਨੇ ਬਜੀ ਸਿੰਘ ਪੁੱਟਾ ਜੀ ਅਤੇ ਲੋੜ ਸਾਹਿਬ ਸਾਰੇ ਦਰਜਵਰਜਾ ਜਿਹੜੀ ਸ਼੍ਰੋਮਣੀ ਕਾਲੀ ਸਿਨਿਅਰ ਲੀਡਰਸ਼ਿਪ ਸੋ ਮੈਂ ਇੱਕ ਤਾਂ ਸਾਰੇ ਲੀਡਰਸ਼ਿਪ ਦਾ ਹਜ਼ਰ ਵਰ ਸਹਿਮਾਨਾਂ ਦਾ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਅੱਜ ਜ਼ਿਲ੍ਹੇ ਦੀ ਭਰਤੀ ਮਹਿੰਮ ਸ਼ੁਰੂ ਕਰਨ ਲੱਗੇ ਇਹ ਪਹਿਲੀ ਜਿਹੜੀ ਮੈਂ ਸਮਝਦਾ ਕਿ ਰਸੀਦ ਕੱਟ ਕੇ ਜਿਹੜੀ ਪਰਚੀ ਆ ਭਰਤੀ ਨੂੰ ਦਾ ਪਹਿਲਾ ਮੈਂਬਰ ਮੈਨੂੰ ਇੱਥੇ ਜ਼ਿਲ੍ਹੇ ਦੇ ਵਿੱਚੋਂ ਮਨਾਉਣ ਦਾ ਜਿਹੜਾ ਸੁਭਾਗ ਪ੍ਰਾਪਤ ਹੋਇਆ ਸੋ ਮੈਂ ਸਮਝਦਾ ਕਿ ਸ਼ਹੀਦਾਂ ਦੀ ਇਹ ਜਥੇਬੰਦੀ ਜਿਹੜੀ 104 ਸਾਲ ਪੁਰਾਣੀ ਪਾਰਟੀ ਆ ਉਹਦਾ ਇਹ ਨਵੇਂ ਸਿਰੇਓ ਜਿਹੜੀ ਇੱਕ ਤੌਰ ਮੈਂ ਮੈਂਬਰ ਦੇ ਤੌਰ ਤੇ ਅੱਜ ਸ਼੍ਰੋਮਣੀ ਕਾਲਜ ਦਲ ਦਾ ਇਹ ਪਰਚੀ ਦੇ ਨਾਲ ਮੈਂਬਰ ਬਣਿਆ ਨਵੀਂ ਪਰਤੀ ਦੇ ਵਿੱਚ ਮੈਂਬਰ ਬਣਿਆ ਸੋ ਮੈਂ ਸਮਝਦਾ ਕਿ ਇਹ ਜਿਹੜੀ ਪਰਤੀ ਆ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਵਿੱਚ ਵੱਡੇ ਪੱਧਰ ਤੇ ਕਰਾਂਗੇ ਜਿਵੇਂ ਵੀ ਅਜਰਬਰ ਸਹਿਬਾਨ ਸਾਡੇ ਅੱਜ ਇੱਥੇ ਡਿਊਟੀ ਲਾ ਕੇ ਜਾਣਗੇ ਅਸੀਂ ਪਿੰਡ ਪਿੰਡ ਤਿੰਨੋਂ ਹਲਕਿਆਂ ਦੇ ਵਿੱਚ ਜਿਹੜੀ ਆ ਉਹ ਸਾਰੀ ਇਕਮਟ ਹੋ ਕੇ ਸਾਰੇ ਲੀਡਰਸ਼ਿਪ ਇਹ ਪਰਤੀ ਨੂੰ ਉਹਨੂੰ ਜਿੱਥੇ ਆ ਮੈਂਬਰ ਬਣਿਆ ਉੱਤੇ ਹਰ ਵਰਗ ਨੂੰ ਨਾਲ ਜੋੜ ਕੇ ਮੈਂਬਰ ਬਣਾ ਕੇ ਇਸ ਪਰਚੂਮ ਨੂੰ ਵੱਡੇ ਪੱਧਰ ਤੇ ਕਰਕੇ ਅਜਰਪੁਰ ਸਾਹਿਬ ਮੰਨ ਨੂੰ ਸੌਂਪਾਂ ਧੰਨਵਾਦ ਸ਼੍ਰੋਮਣੀ ਕਾਲੀਦਲ ਵੱਲੋਂ ਜਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਬਤੌਰ ਅਬਜ਼ਰਵਰ ਮੈਂ ਔਰ ਸਾਹ ਪਰਮਜੀਤ ਸਿੰਘ ਦੇ ਲੋਕ 43 ਪਾਵਰ ਪਿੱਤਰ ਤੱਕ ਨਹੀਂ ਦੇ ਪਹੁੰਚੇ ਅੱਜ ਸ਼੍ਰੋਮਣੀ ਕਾਲੀਦਲ ਦੀ ਪਰਚੂਮ ਇਹਨਾਂ ਦੀ ਜਿਹੜੀ ਰਸਮੀ ਤੌਰ ਤੇ ਸ਼ੁਰੂਆਤ ਹੋਈ ਹੈ ਸੋ ਮੈਂ ਸਮਝਦਾ ਕਿ ਅੱਜ ਤੋਂ ਬਾਅਦ ਜਿੰਨੇ ਵੀ ਵਰਕਰ ਔਰ ਆਗੂ ਸਹਿਬਾਨ ਸ਼੍ਰੋਮਣੀ ਕਾਲੀਦਾਲ ਦੇ ਨੇ ਉਹ ਪਿੰਡ-ਪਿੰਡ ਵਾਰ-ਵਾਰ ਪਹੁੰਚ ਕਰਕੇ ਸ਼੍ਰੋਮਣੀ ਕਾਲੀਦਾਲ ਦੀ ਜਿਹੜੀ ਭਰਤੀ ਹੈ ਉਹਨੂੰ ਵੱਡੇ ਪੱਧਰ ਤੇ ਕਰਨਗੇ ਔਰ 1 ਮਹੀਨੇ ਤੋਂ ਬਾਅਦ ਇਸ ਭਰਤੀ ਦੀ ਪ੍ਰਕਿਰਿਆ ਦੇ ਪੂਰੇ ਹੋਣ ਤੋਂ ਬਾਅਦ ਪਾਰਟੀ ਪ੍ਰਧਾਨ ਜੀ ਜ਼ਿਲ੍ਹਿਆਂ ਦੇ ਸਰਕਲਾਂ ਦੇ ਪ੍ਰਧਾਨ ਸਹਿਬਾਨ ਡੈਲੀਗੇਟ ਸਹਿਬਾਨ ਜਿਹੜੇ ਨੇ ਉਹ ਸਾਰੀ ਭਰਤੀ ਤੋਂ ਬਾਅਦ ਸਾਹਮਣੇ ਆਊਗੀ ਮੈਂ ਸਮਝਦਾ ਕਿ ਅੱਜ ਦਾ ਜਿਹੜਾ ਸ਼ਾਹਬਾਤ ਸਾਡੇ ਸਾਰੇ ਹਲਕਿਆਂ ਦੇ ਜਿਹੜੇ ਇੰਚਾਰਜ ਸਹਿਬਾਨ ਔਰ ਮੁਦਬਰ ਸੱਜਣ ਉਹ ਇਥੇ ਹਾਜ਼ਰ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡ ਪੱਤਰ ਤੇ ਭਰਤੀ ਕਰਕੇ ਸ਼ੋਮਨੀ ਕਾਲੀ ਦਲ ਨੂੰ ਇੱਕ ਜਹੀ ਤਾਕਤ ਜੜੀ ਆ ਇਹਦੇ ਨਾਲ ਮਿਲਣੀ ਆ ਜਿਹਦੇ ਨਾਲ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਰਾਜਨੀਤੀ 'ਚ ਸ਼ੋਮਨੀ ਕਾਲੀ ਦਲ ਬਹੁਤ ਵੱਡਾ ਰੋਲ ਅਦਾ